ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲਾ ਇੱਕ ਹਫ਼ਤਾ ਤੁਹਾਡੇ ਰੂਬਰੂ ਨਹੀਂ ਹੋ ਸਕੇ, ਕੁਝ ਪਰਿਵਾਰਕ ਕਾਰਨ ਸੀ, ਉਹਦੇ ਕਰਕੇ ਤੁਹਾਡੇ ਤੋਂ ਖਿਮਾ ਯਾਚਨਾ ਕਰਦੇ ਹਾਂ। ਪਰ ਅੱਜ ਦੇ ਇਸ ਮੁੱਦੇ ਨੂੰ ਅੱਗੇ ਵਧਾਉਂਦੇ ਹਾਂ, ਬਹੁਤੀ ਦੇਰ ਨਹੀਂ ਕਰਦੇ। ਤਾਂ ਅਕਸਰ ਹੀ ਚਰਚਾ ਅਸੀਂ ਸਮਾਜਿਕ ਨਿਆਂ ਦੀ, ਰਾਖਵਾਂਕਰਨ ਦੀ ਨੀਤੀ ਦੀ, ਧਰਮ ਅਤੇ ਜਾਤ ਪਾਤ ਦੇ ਵਿਸ਼ਿਆਂ ਦੇ ਉੱਤੇ ਕਰਦੇ ਰਹਿੰਦੇ ਹਾਂ। ਇਹ ਸਾਡੇ ਮੁਲਕ ਦੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਉਹ ਵੱਡੀਆਂ ਸਮੱਸਿਆਵਾਂ ਹਨ ਜਿਨ੍ਹਾਂ ਤੋਂ ਅਸੀਂ ਅੱਜ ਤੱਕ ਵੀ ਮੁਕਤ ਨਹੀਂ ਹੋ ਸਕੇ। ਜਦੋਂ ਦੇਸ਼ ਦੇ ਵਿੱਚ ਰਾਖਵਾਂਕਰਨ ਲਾਗੂ ਹੋਇਆ ਸੀ ਤਾਂ ਇਹ ਦਲੀਲ ਦਿੱਤੀ ਗਈ ਸੀ ਕਿ ਜਾਤ ਪਾਤ ਤੇ ਆਰਥਿਕ ਨਾ ਬਰਾਬਰੀ ਉਹਨੂੰ ਦੂਰ ਕਰਨ ਦੇ ਲਈ ਇਹ ਬਹੁਤ ਜ਼ਰੂਰੀ ਹੈ, ਇਸ ਰਾਖਵਾਂਕਰਨ ਦੀ ਨੀਤੀ ਦੀ ਬਹੁਤ ਅਹਿਮ ਭੂਮਿਕਾ ਰਹੇਗੀ। ਪਰ ਅੱਜ ਦੇ ਹਾਲਾਤ ਦੇਖ ਕੇ ਇਹ ਨਹੀਂ ਲੱਗਦਾ ਕਿ ਕੋਈ ਫਾਇਦਾ ਰਾਖਵਾਂਕਰਨ ਦਾ ਸਾਡੇ ਦੇਸ਼ ਨੂੰ ਹੋਇਆ ਹੋਵੇਗਾ। ਜਿਸ ਭੇਦਭਾਵ ਨੂੰ ਦੂਰ ਕਰਨ ਦੇ ਲਈ, ਜਿਸ ਸਮੱਸਿਆ ਨੂੰ ਨਜਿੱਠਣ ਦੇ ਲਈ ਇਹ ਰਾਖਵਾਂਕਰਨ ਲਿਆਂਦਾ ਗਿਆ ਸੀ, ਉਸ ਤੋਂ ਅਸੀਂ ਅੱਜ ਵੀ ਨਿਜਾਤ ਨਹੀਂ ਪਾ ਸਕੇ। ਜਿਹੜੀ ਇਹ ਵਿਤਕਰੇ ਦੀ, ਭੇਦਭਾਵ ਦੀ ਸੋਚ ਹੈ, ਇਹ ਸਾਡੇ ਨਿਤ ਦਿਨ ਦੇ ਵਿਹਾਰ ਦਾ ਹੀ ਨਹੀਂ, ਸਗੋਂ ਸਾਡੀ ਮਾਨਸਿਕਤਾ ਦਾ ਇੱਕ ਹਿੱਸਾ ਬਣ ਕੇ ਰਹਿ ਗਈ ਹੈ। ਜਾਤ ਪਾਤ ਨੂੰ ਲੈ ਕੇ ਕੀਤੀ ਜਾਂਦੀ ਸਰੀਰਕ ਤੇ ਮਾਨਸਿਕ ਹਿੰਸਾ, ਸ਼ੋਸ਼ਣ ਦੀਆਂ ਸੈਂਕੜੇ ਘਟਨਾਵਾਂ ਸਾਡੇ ਦੇਸ਼ ਦੇ ਵਿੱਚ ਰੋਜ਼ਾਨਾ ਵਾਪਰਦੀਆਂ ਹਨ ਤੇ ਇਹਨਾਂ ਵਿੱਚੋਂ ਬਹੁਤੀਆਂ ਦੂਰ ਦੁਰਾਡੇ ਦੇ ਇਲਾਕੇ, ਪਿੰਡਾਂ ਦੇ ਵਿੱਚ ਜਾਂ ਕਬਾਇਲੀ ਖੇਤਰਾਂ ਦੇ ਵਿੱਚ ਵਾਪਰਦੀਆਂ ਹਨ, ਜੋ ਕਿ ਸਾਡੀ ਨਜ਼ਰ ਦੇ ਵਿੱਚ ਨਹੀਂ ਆਉਂਦੀਆਂ, ਸਾਡੇ ਸਾਹਮਣੇ ਨਹੀਂ ਆ ਪਾਉਂਦੀਆਂ, ਮੀਡੀਆ ਦੀ ਕਵਰੇਜ ਤੋਂ ਵੀ, ਅਖਬਾਰਾਂ ਦੇ ਪੰਨਿਆਂ ਤੋਂ ਵੀ ਪਰੇ ਰਹਿ ਜਾਂਦੀਆਂ ਨੇ, ਦੂਰ ਰਹਿ ਜਾਂਦੀਆਂ ਨੇ। ਪਰ ਸੋਸ਼ਲ ਮੀਡੀਆ ਕਰਕੇ ਸ਼ਾਇਦ ਹੁਣ ਇਹ ਦੁਨੀਆ ਦੇ ਸਾਹਮਣੇ ਆ ਜਾਂਦੀਆਂ ਹਨ। ਪਰ ਬਹੁਤੀਆਂ ਕੁੱਟਮਾਰ, ਗਾਲੀ ਗਲੋਚ ਜਾਂ ਬੇਇਨਸਾਫੀ ਦੀਆਂ ਘਟਨਾਵਾਂ ਨਾ ਤਾਂ ਟੀਵੀ ਚੈਨਲਾਂ ਦੇ ਵਿੱਚ ਹੁੰਦੀ ਬਹਿਸ ਦਾ ਹਿੱਸਾ ਬਣਦੀਆਂ ਨੇ ਤੇ ਨਾ ਹੀ ਅਖਬਾਰਾਂ ਦੇ ਵਿੱਚ ਉਹ ਕਾਲਮ ਜਿਹੜੇ ਬੁੱਧੀਜੀਵੀਆਂ ਵੱਲੋਂ ਲਿਖੇ ਜਾਂਦੇ ਨੇ ਉਹਨਾਂ ਦਾ ਹੀ ਹਿੱਸਾ ਬਣਦੀਆਂ। ਬਹੁਤੇ ਲੋਕ ਇਸ ਭੇਦਭਾਵ ਨੂੰ ਆਰਥਿਕਤਾ ਦੇ ਨਾਲ ਜੋੜ ਕੇ ਦੇਖਦੇ ਹਨ, ਆਰਥਿਕ ਦਰਜੇ ਦੇ ਨਾਲ ਜੋੜਦੇ ਹਨ ਕਿ ਜੇ ਤੁਹਾਡਾ ਆਰਥਿਕ ਦਰਜਾ ਓਨਾ ਵਧੀਆ ਨਹੀਂ ਹੈ, ਮਾਲੀ ਹਾਲਾਤ ਬਹੁਤੇ ਚੰਗੇ ਨਹੀਂ ਹੈਗੇ, ਤਾਂ ਤੁਹਾਡੇ ਨਾਲ ਇਹ ਧੱਕਾ, ਇਹ ਬੇਇਨਸਾਫੀ ਜ਼ਿਆਦਾ ਹੋਏਗੀ। ਉਹਦੇ ਨਾਲ ਡਾਇਰੈਕਟਲੀ ਲਿੰਕ ਕੀਤਾ ਜਾਂਦਾ ਹੈ। ਪਰ ਹਾਲ ਹੀ ਦੇ ਵਿੱਚ ਹੋਈਆਂ ਦੋ ਘਟਨਾਵਾਂ, ਉਹ ਵੀ ਸਮਾਜ ਦੇ ਵਿੱਚ ਉੱਚੇ ਅਹੁਦਿਆਂ ਤੇ ਬੈਠੇ ਆਰਥਿਕ ਪੱਖੋਂ ਮਜ਼ਬੂਤ ਦੋ ਦਲਿਤ ਸਮਾਜ ਦੇ ਵਿਅਕਤੀਆਂ ਦੇ ਨਾਲ ਵਾਪਰੀਆਂ ਜਿਹੜੀਆਂ ਘਟਨਾਵਾਂ ਨੇ, ਉਸ ਨੇ ਸਾਡੇ ਸਮਾਜ ਦਾ ਉਹ ਗੰਦਾ ਤੇ ਘਿਨਾਉਣਾ ਚਿਹਰਾ ਇੱਕ ਵਾਰ ਫੇਰ ਨੰਗਾ ਕਰ ਦਿੱਤਾ ਹੈ।
ਪਹਿਲਾ ਮਾਮਲਾ ਜੋ ਹੈ, ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਦੇ ਚੀਫ ਜਸਟਿਸ, ਭਾਰਤ ਦੇ chiefjustice ਬੀ ਆਰ ਗਵਾਈ ਦੇ ਭਰੀ ਅਦਾਲਤ ਦੇ ਵਿੱਚ ਰਾਕੇਸ਼ ਕਿਸ਼ੋਰ ਨਾਂ ਦੇ ਇੱਕ ਵਕੀਲ ਦੇ ਵੱਲੋਂ ਜੁੱਤੀ ਸਿੱਟਣ ਦਾ ਮਾਮਲਾ ਹੈ ਤੇ ਦੂਸਰਾ ਮਾਮਲਾ ਹਰਿਆਣਾ ਦੇ ਇੱਕ ਦਲਿਤ ਆਈਪੀਐਸ ਆਫੀਸਰ, adgp ਰਹੇ ਵਾਈ ਪੂਰਨ ਕੁਮਾਰ ਦੀ ਖੁਦਕੁਸ਼ੀ ਦਾ ਹੈ, ਜੋ ਕਿ ਲੰਮੇ ਸਮੇਂ ਤੋਂ ਹੁੰਦੀ ਆ ਰਹੀ ਬੇਇਨਸਾਫੀ ਦੇ ਖਿਲਾਫ ਲੜਦੇ ਲੜਦੇ ਪੰਜ ਸਾਲ ਦੀ ਲੰਮੀ ਲੜਾਈ ਤੋਂ ਬਾਅਦ ਆਖਰ ਥੱਕ ਹਾਰ ਕੇ ਇੱਕ ਲੰਮਾ ਚੌੜਾ ਵਿਸਥਾਰਪੂਰਵਕ ਨੋਟ ਲਿਖ ਕੇ ਆਪਣੀ ਜ਼ਿੰਦਗੀ ਤੋਂ ਹਾਰ ਗਏ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਚੀਫ ਜਸਟਿਸ ਗਵਈ ਨੇ ਤਾਂ ਆਪਣੇ ਉੱਪਰ ਜੁੱਤੀ ਸਿੱਟਣ ਵਾਲੇ ਮਾਮਲੇ ਨੂੰ ਬਹੁਤੀ ਤੂਲ ਨਹੀਂ ਦਿੱਤੀ, ਉਹਨਾਂ ਨੇ ਮਾਮਲੇ ਨੂੰ ਅੱਗੇ ਨਹੀਂ ਵਧਾਇਆ, ਬਲਕਿ ਉਸ ਵਕੀਲ ਨੂੰ ਉਹਨਾਂ ਨੇ ਮਾਫ ਕਰ ਦਿੱਤਾ ਤੇ ਮਾਫ ਕਰਕੇ ਉਸ ਮਾਮਲੇ ਨੂੰ ਉੱਥੇ ਹੀ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਕਿ ਮਾਮਲਾ ਇੱਥੇ ਹੀ ਨਿਪਟ ਜਾਵੇ, ਜ਼ਿਆਦਾ ਤੂਲ ਨਾ ਫੜੇ। ਉਹਨਾਂ ਵੱਲੋਂ ਇਹ ਫਰਾਖਦਿਲੀ ਵੀ ਦਿਖਾਈ ਗਈ। ਪਰ ਉਸ ਤੋਂ ਵੀ ਵੱਧ ਹੈਰਾਨ ਤੇ ਦੁਖਦਾਈ ਕਰਨ ਵਾਲੀ ਜਿਹੜੀ ਘਟਨਾ ਹੈ, ਉਹ ਇਹ ਹੈ ਕਿ ਜਿਹੜੀ ਦਿੱਲੀ ਪੁਲਿਸ ਹੈ, ਉਸਨੇ ਵੀ ਉਸ ਵਕੀਲ ਦੇ ਖਿਲਾਫ ਕੋਈ ਵੀ ਐਫ ਆਈ ਆਰ ਦਰਜ ਕਰਨਾ ਜ਼ਰੂਰੀ ਨਹੀਂ ਸਮਝਿਆ। ਕਾਰਵਾਈ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਗ੍ਰਿਫਤਾਰ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਐਫ ਆਈ ਆਰ ਤੱਕ ਵੀ ਦਿੱਲੀ ਪੁਲਿਸ ਵੱਲੋਂ ਦਰਜ ਨਹੀਂ ਕੀਤੀ ਗਈ। ਹੋਰ ਤਾਂ ਹੋਰ ਸੋਸ਼ਲ ਮੀਡੀਆ ਦੇ ਉੱਤੇ ਉਸ ਜੁੱਤੀ ਸਿੱਟਣ ਵਾਲੇ ਵਕੀਲ ਦੀ ਤਾਰੀਫ ਹੁੰਦੀ ਰਹੀ, ਬਹੁਤ ਵੱਡਾ ਕੰਮ ਕੀਤਾ ਹੈ, ਬਹੁਤ ਵੱਡੀ ਬਹਾਦਰੀ ਦਾ ਸ਼ਾਇਦ ਜਿਵੇਂ ਉਹਨੇ ਕੋਈ ਸਬੂਤ ਦਿੱਤਾ ਹੋਵੇ। ਉਲਟਾ ਚੀਫ ਜਸਟਿਸ ਦਾ ਹੀ ਵੱਖ-ਵੱਖ ਤਰ੍ਹਾਂ ਦੇ ਮੀਮ ਬਣਾ ਕੇ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਸੋਸ਼ਲ ਮੀਡੀਆ ਦੇ ਉੱਤੇ। ਗਵਈ ਸਾਹਿਬ ਨੇ ਤਾਂ ਇਹ ਕਹਿ ਦਿੱਤਾ ਕਿ ਇਹ ਮਾਮਲਾ ਮੇਰੇ ਲਈ ਖਤਮ ਹੋ ਚੁੱਕਿਆ ਹੈ, ਪਰ ਕੀ ਇਹ ਕਹਿ ਦੇਣ ਦੇ ਨਾਲ ਇਹ ਗੱਲ ਖਤਮ ਹੋ ਜਾਂਦੀ ਹੈ? ਇਹ ਮਾਮਲਾ ਇੱਥੇ ਹੀ ਖਤਮ ਹੋਇਆ ਸਮਝ ਲਿਆ ਜਾਵੇ? ਉਹਨਾਂ ਦੇ ਨਾਲ ਉਸ ਦਿਨ ਜਿਹੜੇ ਬੈਂਚ ਦੇ ਉੱਤੇ ਬੈਠੇ ਜੱਜ ਸਾਹਿਬਾਨ ਸੀ, ਜੋ ਉਹਨਾਂ ਦੇ ਨਾਲ ਬੈਠੇ ਸੀ, ਜਸਟਿਸ ਉਜਲ ਭੂਈਆਂ, ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਚੀਫ ਜਸਟਿਸ ਦੇ ਨਾਲ ਮੇਲ ਨਹੀਂ ਖਾਂਦੇ, ਬਲਕਿ ਉਹਨਾਂ ਤੋਂ ਬਿਲਕੁਲ ਵੱਖਰੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜੋ ਚੀਫ ਜਸਟਿਸ ਤੇ ਜੁੱਤੀ ਸਿੱਟੀ ਗਈ ਹੈ, ਇਹ ਕੋਈ ਮਜ਼ਾਕ ਦੀ ਗੱਲ ਨਹੀਂ ਹੈ। ਇਸ ਤੋਂ ਇਲਾਵਾ ਜਿਹੜਾ ਜੁੱਤੀ ਸਿੱਟਣ ਵਾਲਾ ਵਕੀਲ ਹੈ, ਉਸ ਨੂੰ ਆਪਣੇ ਕੀਤੇ ਦੇ ਉੱਤੇ ਕੋਈ ਵੀ ਪਛਤਾਵਾ ਨਹੀਂ ਹੈ, ਕੋਈ ਵੀ ਮਲਾਲ ਨਹੀਂ ਹੈ ਤੇ ਨਾ ਹੀ ਉਸ ਵੱਲੋਂ ਆਪਣੇ ਕੀਤੇ ਹੋਏ ਕਾਰੇ ਦੇ ਉੱਤੇ ਕੋਈ ਮਾਫੀ ਮੰਗੀ ਗਈ ਹੈ। ਇਹ ਨਿਆਂਪਾਲਿਕਾ ਬਾਰੇ ਬੜਾ ਹੀ ਗਲਤ ਸੰਦੇਸ਼ ਭਾਰਤ ਦੇ ਸਾਹਮਣੇ ਜਾਂ ਦੇਸ਼ ਦੇ ਸਾਹਮਣੇ ਪਹੁੰਚਾਉਂਦਾ ਹੈ, ਰੱਖਦਾ ਹੈ। ਉਸ ਵਕੀਲ ਦਾ ਇਹ ਕਾਰਾ, ਇਹ ਕੰਮ ਮੁਆਫੀ ਲਾਇਕ ਨਹੀਂ ਹੈ। ਉਧਰ ਹਰਿਆਣਾ ਦੇ ਉੱਚ ਪੁਲਿਸ ਅਧਿਕਾਰੀ ਵਾਈ ਪੂਰਨ ਕੁਮਾਰ ਦੇ ਖੁਦਕੁਸ਼ੀ ਨੋਟ ਦੇ ਵਿੱਚ ਤਾਂ ਉਹਨਾਂ ਨੇ ਸਾਰੇ ਉਹਨਾਂ ਹਾਲਾਤਾਂ ਦਾ ਜ਼ਿਕਰ ਕੀਤਾ ਹੈ ਕਿ ਕਿਵੇਂ ਜਿਹੜੇ ਉੱਚ ਜਾਤੀ ਦੇ ਸੀਨੀਅਰ ਅਫਸਰ ਨੇ, ਉਹਨਾਂ ਦੇ ਹੱਥੋਂ ਕਦਮ-ਕਦਮ ਤੇ ਵਾਈ ਪੂਰਨ ਕੁਮਾਰ ਨੂੰ ਜਲੀਲ ਹੋਣਾ ਪਿਆ।
ਦੋ ਧੀਆਂ ਦੇ ਪਿਤਾ ਦੇ ਲਈ ਆਪਣੀ ਜਾਨ ਦੇਣ ਦਾ ਫੈਸਲਾ ਲੈਣਾ ਆਸਾਨ ਨਹੀਂ ਰਿਹਾ ਹੋਵੇਗਾ, ਲੇਕਿਨ ਜਾਤ ਪਾਤ ਦੇ ਨਾਮ ਤੇ ਹੋ ਰਿਹਾ ਉਹਨਾਂ ਦਾ ਰੋਜ਼ ਦਾ ਜਿਹੜਾ ਅਪਮਾਨ ਸੀ, ਜੋ ਉਹਨਾਂ ਨੂੰ ਹਰ ਰੋਜ਼ ਸਹਿਣਾ ਪੈ ਰਿਹਾ ਸੀ, ਸ਼ਾਇਦ ਉਹ ਉਸ ਦਿਨ ਉਸ ਹੱਦ ਤੱਕ ਪਹੁੰਚ ਗਿਆ ਕਿ ਹੋਰ ਬਰਦਾਸ਼ਤ ਕਰਨਾ ਪੂਰਨ ਦੇ ਲਈ ਮੁਸ਼ਕਿਲ ਹੋ ਗਿਆ ਸੀ। ਇਹ ਵੀ ਨਹੀਂ ਕਿ ਉਹ ਅਫਸਰ, ਉਹ ਪੁਲਿਸ ਅਫਸਰ ਲੜਿਆ ਨਹੀਂ, ਉਸ ਵੱਲੋਂ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਸਾਲ ਦੋ ਹਜ਼ਾਰ ਤੋਂ ਹੀ ਕੋਈ ਅਜਿਹਾ ਦਰਵਾਜ਼ਾ ਨਹੀਂ ਹੈ ਜੋ ਜੋ ਵਾਈ ਪੂਰਨ ਕੁਮਾਰ ਨੇ ਨਾ ਖੜਕਾਇਆ ਹੋਵੇ। ਕੋਈ ਅਜਿਹਾ ਅਧਿਕਾਰੀ ਨਹੀਂ ਹੈ, ਸੀਨੀਅਰ ਅਧਿਕਾਰੀ ਨਹੀਂ ਹੈ ਜਿਸ ਕੋਲ ਉਸਨੇ ਸ਼ਿਕਾਇਤ ਨਾ ਕੀਤੀ ਹੋਵੇ। ਇਹ ਵੀ ਨਹੀਂ ਕਿ ਸ਼ਿਕਾਇਤ ਕੋਈ ਜ਼ੁਬਾਨੀ ਕਲਾਮੀ ਕੀਤੀ ਹੋਵੇ, ਬਲਕਿ ਲਿਖਤੀ ਸ਼ਿਕਾਇਤਾਂ, ਲਿਖਤੀ ਪੱਤਰ ਲਿਖ ਕੇ ਹਰ ਉਸ ਸੀਨੀਅਰ ਅਧਿਕਾਰੀ ਕੋਲ ਉਹ ਸ਼ਿਕਾਇਤ ਕੀਤੀ ਗਈ। ਉਸ ਨਾਲ ਹੋ ਰਹੀਆਂ ਵਧੀਕੀਆਂ, ਉਸ ਨਾਲ ਹੋ ਰਿਹਾ ਵਿਤਕਰਾ, ਇਹ ਸਾਰੇ ਬਾਰੇ ਆਪਣੇ ਸਟਾਫ ਨੂੰ, ਆਪਣੇ ਸੀਨੀਅਰ ਅਧਿਕਾਰੀਆਂ ਨੂੰ ਜਾਣੂ ਕਰਾਇਆ ਗਿਆ, ਉਹਨਾਂ ਤੋਂ ਇਨਸਾਫ ਦੀ ਮੰਗ ਕੀਤੀ ਗਈ। ਔਰ ਉਹ ਇਹ ਨਹੀਂ ਕਿ ਕੁਝ ਮਹੀਨੇ ਬਲਕਿ ਪੰਜ ਲੰਮੇ ਸਾਲ ਤੱਕ ਇਹ ਸਿਲਸਿਲਾ ਚੱਲਦਾ ਰਿਹਾ, ਜਦੋਂ ਉਹ ਆਪਣੇ ਸਨਮਾਨ ਦੇ ਲਈ ਲੜਾਈ ਲੜਦੇ ਰਹੇ। ਉਹਨਾਂ ਵੱਲੋਂ ਉਹ ਹਰ ਸੰਭਵ ਕੋਸ਼ਿਸ਼ ਕੀਤੀ ਗਈ ਜੋ ਸਿਸਟਮ ਦੇ ਵਿੱਚ ਰਹਿ ਕੇ ਕਿਸੇ ਪੁਲਿਸ ਅਧਿਕਾਰੀ ਵੱਲੋਂ ਕਰਨੀ ਚਾਹੀਦੀ ਹੈ, ਉਹ ਸਾਰੀ ਕਾਨੂੰਨ ਦੀ ਪ੍ਰਕਿਰਿਆ ਜਿਹੜੀ ਹੁੰਦੀ ਹੈ ਉਸ ਦਾ ਪਾਲਣ ਕੀਤਾ ਗਿਆ, ਪਰ ਉਹਨਾਂ ਨੂੰ ਕੋਈ ਜਵਾਬ ਨਹੀਂ ਮਿਲਿਆ। ਇਨਸਾਫ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਜਵਾਬ ਤੱਕ ਨਹੀਂ ਮਿਲਿਆ। ਇਸੇ ਲਈ ਹੀ ਸ਼ਾਇਦ ਜੋ ਉਹਨਾਂ ਵੱਲੋਂ ਫੈਸਲਾ ਲਿਆ ਗਿਆ ਉਸ ਸਮੇਂ ਉਹਨਾਂ ਨੂੰ ਉਹ ਫੈਸਲਾ ਸਹੀ ਲੱਗਿਆ ਹੋਵੇ। ਇਹ ਫੈਸਲਾ ਕੋਈ ਸੌਖਾ ਫੈਸਲਾ ਨਹੀਂ ਹੁੰਦਾ, ਬਹੁਤ ਔਖਾ ਫੈਸਲਾ ਹੈ, ਲੇਕਿਨ ਸ਼ਾਇਦ ਇਸ ਲੰਮੀ ਲੜਾਈ ਤੋਂ ਬਾਅਦ ਉਹ ਉਸ ਮੁਕਾਮ ਤੇ ਪਹੁੰਚ ਚੁੱਕੇ ਸੀ ਕਿ ਉਹਨਾਂ ਨੂੰ ਇਹ ਫੈਸਲਾ ਲੈਣਾ ਜਾਇਜ਼ ਲੱਗਿਆ ਹੋਵੇ ਜਾਂ ਸਹੀ ਲੱਗਿਆ ਹੋਵੇ। ਔਰ ਇਹ ਵੀ ਨਹੀਂ ਕਿ ਉਹਨਾਂ ਦੇ ਖੁਦਕੁਸ਼ੀ ਕਰਨ ਦੇ ਨਾਲ ਉਹਨਾਂ ਦੀ ਇਹ ਲੜਾਈ ਖਤਮ ਹੋ ਗਈ ਹੋਵੇ, ਬਲਕਿ ਇਹ ਲੜਾਈ ਹਜੇ ਵੀ ਜਾਰੀ ਹੈ। ਹੁਣ ਉਹਨਾਂ ਦਾ ਪਰਿਵਾਰ ਉਹਨਾਂ ਦੇ ਇਨਸਾਫ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ ਲੜ ਰਿਹਾ ਹੈ। ਹਾਲਾਤ ਇੰਨੇ ਮਾੜੇ ਨੇ ਕਿ ਇੱਥੋਂ ਤੱਕ ਉਹ ਆਪਣੇ ਸੁਸਾਈਡ ਨੋਟ ਦੇ ਵਿੱਚ ਹਰ ਉਹ ਘਟਨਾ ਦਾ ਜ਼ਿਕਰ ਕਰਕੇ ਗਏ ਨੇ, ਹਰ ਉਸ ਅਧਿਕਾਰੀ ਦਾ ਨਾਮ ਲਿਖ ਕੇ ਗਏ ਨੇ ਜਿਨ੍ਹਾਂ ਨੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂ ਉਹਨਾਂ ਨੂੰ ਪ੍ਰਤਾੜਿਤ ਕੀਤਾ। ਉਸ ਨਾਮ ਲਿਖਣ ਦੇ ਬਾਅਦ ਵੀ, ਅਠਾਰਾਂ ਪੰਨਿਆਂ ਦਾ ਲੰਮਾ ਸੁਸਾਈਡ ਨੋਟ ਲਿਖਣ ਦੇ ਬਾਅਦ ਵੀ ਜਦੋਂ ਸਰਕਾਰ ਐਫ ਆਈ ਆਰ ਲਿਖਦੀ ਹੈ ਤਾਂ ਉਸ ਐਫ ਆਈ ਆਰ ਦੇ ਵਿੱਚ ਪੁਲਿਸ ਮੁਖੀ ਦਾ ਨਾਮ ਨਹੀਂ ਲਿਖਿਆ ਜਾਂਦਾ, ਵੱਡੇ ਅਧਿਕਾਰੀਆਂ ਦੇ ਨਾਮਾਂ ਦਾ ਜ਼ਿਕਰ ਤੱਕ ਨਹੀਂ ਕੀਤਾ ਜਾਂਦਾ, ਸਿਰਫ ਐਫ ਆਈ ਆਰ ਲਿਖ ਲਈ ਜਾਂਦੀ ਹੈ। ਇਹ ਸਰਕਾਰ ਦਾ ਇਨਸਾਫ ਹੈ ਜਿਸ ਦੇ ਖਿਲਾਫ ਹੁਣ ਉਹਨਾਂ ਦਾ ਪਰਿਵਾਰ ਲੜਾਈ ਲੜ ਰਿਹਾ ਹੈ, ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਦੇ ਰਿਸ਼ਤੇਦਾਰ ਉਹ ਲੜਾਈ ਲੜ ਰਹੇ ਹਨ। ਹੁਣ ਇਸ ਮੁੱਦੇ ਦੇ ਉੱਤੇ ਵੀ ਇਨਸਾਫ ਦੇਣ ਦੀ ਥਾਂ ਤੇ ਲਗਾਤਾਰ ਸਿਆਸਤ ਹੋ ਰਹੀ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਉਹਨਾਂ ਦੇ ਘਰ ਪਹੁੰਚ ਰਹੇ ਨੇ, ਉਹਨਾਂ ਦੇ ਪਰਿਵਾਰ ਦਾ ਸਾਥ ਦੇਣ ਦੀ ਗੱਲ ਕਰ ਰਹੇ ਨੇ। ਪੂਰੇ ਸੂਬੇ ਦੇ ਵਿੱਚ ਲੜਾਈ ਤਿੱਖੀ ਕੀਤੀ ਜਾਵੇਗੀ, ਇਨਸਾਫ ਦੇ ਲਈ ਲੜਾਈ ਲੜੀ ਜਾਵੇਗੀ, ਇਸ ਤਰ੍ਹਾਂ ਦੇ ਵਾਅਦੇ ਕੀਤੇ ਜਾ ਰਹੇ ਨੇ। ਪਰ ਉਸ ਪਰਿਵਾਰ ਨੂੰ ਇਨਸਾਫ ਮਿਲੇਗਾ ਜਾਂ ਨਹੀਂ, ਇਸ ਦੇ ਉੱਤੇ ਹਜੇ ਵੀ ਪ੍ਰਸ਼ਨ ਚਿੰਨ੍ਹ ਲੱਗੇ ਹੋਏ ਨੇ।
ਹੁਣ ਜੇ ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਸਮਝਣਾ ਹੋਵੇ, ਇਹ ਦੋ ਵੱਡੀਆਂ ਘਟਨਾਵਾਂ ਜੇ ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹ ਦੋ ਪੋਜੀਸ਼ਨਾਂ, ਇਹ ਉਹ ਵਿਅਕਤੀ ਨੇ ਜੋ ਦਲਿਤ ਸਮਾਜ ਦੇ ਉੱਤੋਂ ਤਰੱਕੀ ਕਰਕੇ, ਮਿਹਨਤ ਕਰਕੇ ਸਮਾਜ ਦੇ ਉਹਨਾਂ ਸਿਖਰਲੇ ਅਹੁਦਿਆਂ ਦੇ ਉੱਤੇ ਪਹੁੰਚ ਗਏ ਸੀ ਜਿੱਥੇ ਇਨਸਾਫ ਦਿੱਤਾ ਜਾਂਦਾ ਹੈ, ਜਿਨ੍ਹਾਂ ਵਿਅਕਤੀਆਂ ਵੱਲੋਂ, ਜਿਨ੍ਹਾਂ ਅਹੁਦਿਆਂ ਵੱਲੋਂ ਲੋਕਾਂ ਨੂੰ, ਹੋਰਨਾਂ ਨੂੰ ਇਨਸਾਫ ਦਿੱਤਾ ਜਾਂਦਾ ਹੈ, ਉਹਨਾਂ ਉੱਚ ਅਹੁਦਿਆਂ ਤੇ ਇਹ ਦੋਵੇਂ ਵਿਅਕਤੀ ਬਿਰਾਜਮਾਨ ਸੀ, ਉੱਥੇ ਪਹੁੰਚੇ ਹੋਏ ਸੀ। ਲੇਕਿਨ ਜੇ ਉਹਨਾਂ ਉੱਚ ਅਹੁਦਿਆਂ ਤੇ ਬੈਠ ਕੇ ਵੀ ਇਹਨਾਂ ਦੇ ਨਾਲ ਹੀ ਬੇਇਨਸਾਫੀ ਹੁੰਦੀ ਹੈ, ਇਹਨਾਂ ਨੂੰ ਹੀ ਇਨਸਾਫ ਨਹੀਂ ਮਿਲਦਾ, ਤਾਂ ਜਿਹੜਾ ਬਾਕੀ ਦਲਿਤ ਸਮਾਜ ਹੈ, ਜਿਹੜੇ ਆਮ ਲੋਕ ਨੇ, ਉਹ ਇਨਸਾਫ ਕਿਸ ਤੋਂ ਉਮੀਦ ਕਰਨਗੇ, ਕਿਸ ਵੱਲ ਝਾਕਣਗੇ, ਕਿਸ ਦੇ ਮੂੰਹ ਵੱਲ ਵੇਖਣਗੇ? ਜਦੋਂ ਉਹਨਾਂ ਦੇ ਨਾਲ ਕੋਈ ਧੱਕਾ ਹੋਵੇ ਤਾਂ ਉਹ ਇਨਸਾਫ ਦੇ ਲਈ ਕਿਹੜੇ ਮਹਿਕਮੇ, ਕਿਹੜੇ ਅਹੁਦੇ ਵੱਲ ਤਵੱਕੋ ਕਰਨਗੇ ਕਿ ਉਹਨਾਂ ਨੂੰ ਕੋਈ ਇਨਸਾਫ ਮਿਲ ਸਕੇ? ਸਾਡੀ ਸਮਾਜਿਕ ਦੀ ਨਿਆਂ ਪ੍ਰਣਾਲੀ ਹੈ ਹੀ ਇਸ ਤਰ੍ਹਾਂ ਦੀ ਕਿ ਜਾਂ ਤਾਂ ਤੁਸੀਂ ਕਿਸੇ ਵੀ ਸ਼ਿਕਾਇਤ ਨੂੰ ਲੈ ਕੇ ਪੁਲਿਸ ਕੋਲ ਜਾਂਦੇ ਹੋ, ਜੇ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰਦੀ ਤਾਂ ਲੋਕ ਅਦਾਲਤਾਂ ਦਾ ਰੁਖ ਕਰਦੇ ਨੇ। ਇੱਥੇ ਇੱਕ ਪੁਲਿਸ ਦਾ adgp ਰੈਂਕ ਦਾ ਅਫਸਰ ਸੀ, ਉਸ ਦੇ ਨਾਲ ਖੁਦ ਵਿਤਕਰਾ ਹੋ ਰਿਹਾ ਸੀ, ਉਹ ਲੋਕਾਂ ਨੂੰ ਇਨਸਾਫ ਕਿਸ ਤਰ੍ਹਾਂ ਦਵਾਏਗਾ? ਤੇ ਦੂਸਰੇ ਪਾਸੇ ਅਦਾਲਤਾਂ ਦੇ ਵਿੱਚ, ਨਿਆਂ ਪ੍ਰਣਾਲੀ ਦੇ ਵਿੱਚ ਜੋ ਸਭ ਤੋਂ ਸਿਖਰਲੀ ਪੋਜੀਸ਼ਨ ਹੁੰਦੀ ਹੈ, ਚੀਫ਼ ਜਸਟਿਸ ਹੁੰਦਾ ਹੈ ਦੇਸ਼ ਦਾ, ਉਸ ਪੋਜੀਸ਼ਨ ਤੇ ਬੈਠਾ ਹੋਇਆ ਜੱਜ ਵਿਅਕਤੀ, ਉਸ ਦੇ ਉੱਪਰ ਵੀ ਇੱਕ ਵਕੀਲ ਜੁੱਤੀ ਸੁੱਟ ਦਿੰਦਾ ਹੈ, ਉਸ ਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਹੁੰਦਾ ਹੈ, ਤਾਂ ਉਹ ਇਨਸਾਫ ਦੇ ਲਈ ਫਿਰ ਕਿਸ ਵੱਲ ਦੇਖੇਗਾ? ਉਸ ਨੇ ਇੱਕ ਚੰਗਾ ਰਸਤਾ ਲੱਭਣ ਦੀ ਕੋਸ਼ਿਸ਼ ਕੀਤੀ ਕਿ ਇਸ ਮਾਮਲੇ ਨੂੰ ਰਫਾ ਦਫਾ ਕਰ ਦਿਓ, ਇਸ ਵਕੀਲ ਨੂੰ ਆਪੇ ਹੀ ਮਾਫ ਕਰ ਦਿਓ, ਬਿਨਾਂ ਮਾਫੀ ਮੰਗੇ ਮਾਫ ਕਰ ਦਿਓ, ਤਾਂ ਕਿ ਇਹ ਗੱਲ ਜ਼ਿਆਦਾ ਨਾ ਵਧੇ, ਇਹ ਮਾਮਲਾ ਤੂਲ ਨਾ ਫੜੇ। ਲੇਕਿਨ ਕੀ ਇਸ ਦੇ ਨਾਲ ਸਾਡਾ ਜਿਹੜਾ ਪ੍ਰਸ਼ਾਸਨ ਹੈ, ਐਡਮਿਨਿਸਟ੍ਰੇਟਿਵ ਤਰੀਕਾ ਹੈ, ਸਿਸਟਮ ਹੈ, ਉਹ ਬਰੀ ਹੋ ਜਾਂਦਾ ਹੈ, ਉਹ ਸੁਰਖਰੂ ਹੋ ਜਾਂਦਾ ਹੈ? ਤੁਹਾਨੂੰ ਯਾਦ ਹੋਵੇਗਾ ਪਿੱਛੇ ਜਿਹੇ ਪਾਰਲੀਮੈਂਟ ਦੇ ਵਿੱਚ ਇੱਕ ਬਹਿਸ ਚੱਲ ਰਹੀ ਸੀ ਜਿੱਥੇ ਬਲਵੰਤ ਸਿੰਘ ਰਾਜੋਆਣਾ ਦੀ ਮਾਫੀ ਬਾਰੇ ਸਵਾਲ ਪੁੱਛਿਆ ਗਿਆ, ਚਰਚਾ ਹੋਈ, ਤਾਂ ਦੇਸ਼ ਦੇ ਗ੍ਰਹਿ ਮੰਤਰੀ ਨੇ ਇੱਕ ਬਿਆਨ ਦਿੱਤਾ ਕਿ ਜਿਹੜਾ ਵਿਅਕਤੀ ਆਪਣੇ ਕੀਤੇ ਹੋਏ ਤੇ ਪਛਤਾਵਾ ਨਹੀਂ ਕਰ ਰਿਹਾ, ਜਿਸ ਨੂੰ ਕੋਈ ਮਲਾਲ ਨਹੀਂ ਹੈ ਆਪਣੇ ਕੀਤੇ ਹੋਏ ਕੰਮ ਦੇ, ਜਿਸ ਨੇ ਹਜੇ ਤੱਕ ਆਪਣੇ ਕੀਤੇ ਹੋਏ ਕੰਮਾਂ ਦੀ ਮਾਫੀ ਤੱਕ ਨਹੀਂ ਮੰਗੀ, ਉਹਨੂੰ ਅਸੀਂ ਕਿਸ ਤਰ੍ਹਾਂ ਛੱਡ ਦਈਏ, ਕਿਸ ਤਰ੍ਹਾਂ ਮਾਫ ਕਰੀਏ? ਇਹ ਉਹਨਾਂ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਇਹ ਬਿਲਕੁਲ ਠੀਕ ਬਿਆਨ ਸੀ, ਜਾਇਜ਼ ਵੀ ਸੀ ਕਿ ਜੇ ਕਿਸੇ ਵਿਅਕਤੀ ਨੂੰ ਆਪਣੇ ਕੀਤੇ ਹੋਏ ਕੰਮ ਤੇ ਕੋਈ ਪਛਤਾਵਾ ਹੀ ਨਹੀਂ ਹੈ, ਫਿਰ ਉਸ ਨੂੰ ਮਾਫੀ ਕਾਹਦੀ, ਕਿਸ ਬਿਆਨ ਤੇ ਦਈਏ? ਲੇਕਿਨ ਉਹੀ ਗ੍ਰਹਿ ਮੰਤਰੀ ਜਦੋਂ ਅੱਜ ਦੇਸ਼ ਦੇ ਚੀਫ਼ ਜਸਟਿਸ ਦੇ ਨਾਲ ਇੱਕ ਇਸ ਤਰ੍ਹਾਂ ਦਾ ਘਟਨਾਕ੍ਰਮ ਹੁੰਦਾ ਹੈ ਕਿ ਲੱਗੀ ਹੋਈ ਅਦਾਲਤ ਦੇ ਵਿੱਚ, ਭਰੀ ਹੋਈ ਅਦਾਲਤ ਦੇ ਵਿੱਚ ਕਾਰਵਾਈ ਦੇ ਚੱਲਦਿਆਂ ਇੱਕ ਵਕੀਲ ਜੁੱਤੀ ਸੁੱਟ ਦਿੰਦਾ ਹੈ ਤੇ ਉਹ ਮਾਫੀ ਵੀ ਨਹੀਂ ਮੰਗਦਾ, ਉਸ ਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ, ਕੋਈ ਮਲਾਲ ਨਹੀਂ, ਫਿਰ ਉਸ ਨੂੰ ਕਿਉਂ ਬਖਸ਼ ਦਿੱਤਾ ਜਾਂਦਾ ਹੈ? ਉਸ ਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਇਹ ਸਵਾਲ ਦੇਸ਼ ਦੇ ਹੋਮ ਮਿਨਿਸਟਰ ਨੂੰ, ਗ੍ਰਹਿ ਮੰਤਰੀ ਨੂੰ ਜ਼ਰੂਰ ਪੁੱਛਣਾ ਚਾਹੀਦਾ ਹੈ। ਪੁੱਛਣ ਦੀ ਨੌਬਤ ਹੀ ਨਹੀਂ ਆਉਣੀ ਚਾਹੀਦੀ। ਉਹਨਾਂ ਵੱਲੋਂ ਆਪਣੇ ਆਪ ਇਸ ਮਾਮਲੇ ਤੇ ਦਖਲ ਦੇ ਕੇ ਕਾਰਵਾਈ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ। ਹੋਣਾ ਇਹ ਚਾਹੀਦਾ ਸੀ, ਲੇਕਿਨ ਕੁਝ ਹੋਇਆ ਨਹੀਂ। ਉਸੇ ਤਰੀਕੇ ਨਾਲ ਉਲਟਾ ਉਸ ਵਕੀਲ ਨੂੰ ਹੀ ਹੀਰੋ ਬਣਾਇਆ ਗਿਆ। ਮੀਡੀਆ ਦੇ ਵਿੱਚ, ਵੱਖ-ਵੱਖ ਚੈਨਲਾਂ ਦੇ ਵਿੱਚ ਉਸ ਦੀਆਂ ਇੰਟਰਵਿਊ ਲਈਆਂ ਗਈਆਂ। ਉਸ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਤਾਂ ਪਰਮਾਤਮਾ ਨੇ ਕਿਹਾ ਸੀ ਕਿ ਇਹ ਕੰਮ ਕਰ ਦਿਓ, ਮੈਂ ਕਰ ਦਿੱਤਾ। ਕੀ ਇਸ ਤਰੀਕੇ ਦਾ ਧਰਮ ਨੂੰ ਹਰ ਥਾਂ ਤੇ ਵਿੱਚ ਸ਼ਾਮਿਲ ਕਰਨਾ, ਧਰਮ ਦੀ ਆੜ ਲੈ ਕੇ ਇਸ ਤਰ੍ਹਾਂ ਦੀ ਧੱਕਾ ਕਰਨਾ, ਬੇਇਨਸਾਫੀ ਕਰਨਾ ਕਿੰਨਾ ਕੁ ਜਾਇਜ਼ ਹੈ? ਇਸ ਦੇ ਉੱਪਰ ਵੀ ਚਰਚਾ ਚੱਲਦੀ ਰਹੇਗੀ। ਪਰ ਕੀ ਜੋ ਸਾਡਾ ਨਿਆਂ ਤੰਤਰ ਹੈ, ਜੋ ਸਾਡੀ ਨਿਆਂ ਪ੍ਰਣਾਲੀ ਹੈ, ਜੋ ਸਾਡੇ ਗ੍ਰਹਿ ਮੰਤਰੀ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਖੁਦ ਹੀ ਨੋਟਿਸ ਨਹੀਂ ਲੈਣਾ ਚਾਹੀਦਾ ਸੀ? ਕਿ ਕਾਰਵਾਈ ਕਰਨੀ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ? ਇਹ ਸਵਾਲ ਉਹਨਾਂ ਨੂੰ ਹੀ ਪੁੱਛੇ ਜਾਣੇ ਚਾਹੀਦੇ। ਹਾਲਾਤ ਇਹ ਨੇ ਕਿ ਅਸੀਂ ਜਿੱਥੇ ਸਾਨੂੰ ਸੂਟ ਕਰਦਾ ਹੈ, ਜਿੱਥੇ ਸਾਨੂੰ ਲੱਗਦਾ ਹੈ ਕਿ ਢੁਕਵਾਂ ਹੈ, ਸਾਡੀ ਮਦਦ ਹੋ ਸਕਦੀ ਹੈ, ਉੱਥੇ ਧਰਮ ਦਾ ਆਸਰਾ ਲੈ ਲੈਂਦੇ ਹਾਂ। ਜਿੱਥੇ ਸਾਨੂੰ ਲੱਗਦਾ ਹੈ ਕਿ ਸਾਡੀਆਂ ਲੋੜਾਂ ਪੂਰੀਆਂ ਹੁੰਦੀਆਂ ਹਨ, ਉੱਥੇ ਅਸੀਂ ਸਮਾਜਿਕ ਨਿਆਂ ਦੀ ਗੱਲ ਕਰ ਦਿੰਦੇ ਹਾਂ, ਤੇ ਜਿੱਥੇ ਸਾਨੂੰ ਲੱਗਦਾ ਹੈ ਕਿ ਰਾਖਵਾਂਕਰਨ ਦੇ ਨਾਲ ਸਾਡਾ ਨੁਕਸਾਨ ਹੁੰਦਾ ਹੈ, ਉੱਥੇ ਅਸੀਂ ਉਸ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਆਪਣੀ ਸੋਚ ਦੇ ਵਿੱਚ ਤਬਦੀਲੀ ਨਹੀਂ ਲੈ ਕੇ ਆਉਂਦੇ। ਜੋ ਸਾਡਾ ਰੋਜ਼ ਦਾ ਦਿਨਚਰਿਆ ਹੈ, ਕੰਮ ਕਰਨ ਦਾ ਤਰੀਕਾ ਹੈ, ਰਹਿਣ ਸਹਿਣ ਦਾ ਤਰੀਕਾ ਹੈ, ਉਸ ਨੂੰ ਅਸੀਂ ਉਸੇ ਤਰੀਕੇ ਨਾਲ ਸਦੀਆਂ ਪੁਰਾਣੇ ਤਰੀਕੇ ਤੋਂ ਉਵੇਂ ਹੀ ਚੱਲੇ ਆ ਰਹੇ ਹਾਂ। ਉਸ ਦੇ ਵਿੱਚ ਅਸੀਂ ਬਦਲਾਅ ਨਹੀਂ ਲਿਆਂਦਾ। ਗੱਲਾਂ ਅਸੀਂ ਵਿਕਸਿਤ ਹੋਣ ਦੀਆਂ ਕਰਦੇ ਹਾਂ, ਵਿਕਾਸ ਹੋਣ ਦੀਆਂ ਕਰਦੇ ਹਾਂ, ਇੱਕੀਵੀਂ ਸਦੀ ਦੀਆਂ ਕਰਦੇ ਹਾਂ, ਪਰ ਸਾਡੀ ਸੋਚ ਹਜੇ ਵੀ ਉਹ ਪੁਰਾਣੀ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦੇ ਵਿੱਚ ਹੀ ਫਸੀ ਹੋਈ ਹੈ, ਉੱਥੇ ਹੀ ਰੁਕੀ ਹੋਈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੋਚ ਦੇ ਵਿੱਚ ਕੁਝ ਬਦਲਾਅ ਆਏਗਾ ਤੇ ਸਾਡੇ ਸਮਾਜ ਨੂੰ ਇੱਕ ਬਿਹਤਰ ਨਿਆਂ ਪ੍ਰਣਾਲੀ, ਇੱਕ ਬਿਹਤਰ ਜਿਉਣ ਦਾ ਤਰੀਕਾ ਮਿਲੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।